ਸੋ ਸਾਰਿਆਂ ਨੂੰ ਜੈ ਮਸੀਹ ਦੀ। ਆਓ ਅਸੀਂ ਪ੍ਰਾਰਥਨਾ ਕਰਾਂਗੇ ਔਰ ਜਿਹੜੀ ਅੱਜ ਦੀ ਪ੍ਰਾਰਥਨਾ ਹੈ, ਹਰ ਪ੍ਕਾਰ ਦੇ ਰੋਗਾਂ ਤੋਂ ਛੁਟਕਾਰਾ ਪਾਉਣ ਦੀ ਪ੍ਰਾਰਥਨਾ। ਆਓ ਅਸੀਂ ਉਸ ਪ੍ਰਾਰਥਨਾ ਨੂੰ ਕਰਾਂਗੇ। ਉਹ ਆਪਣਾ ਵਚਨ ਘੱਲ ਕੇ ਉਹਨਾਂ ਨੂੰ ਚੰਗਾ ਕਰਦਾ ਹੈ ਅਤੇ ਉਹਨਾਂ ਨੂੰ ਤਬਾਹੀ ਤੋਂ ਬਚਾਉਂਦਾ ਹੈ। ਜ਼ਬੂਰ 107 ਉਸ ਦੀ 20 ਆਇਤ। ਜੇ ਤੁਸੀਂ ਰੀਝ ਨਾਲ ਯਹੋਵਾ ਆਪਣੇ ਪਰਮੇਸ਼ਰ ਦੀ ਆਵਾਜ਼ ਸੁਣੋਗੇ ਔਰ ਜਿਹੜਾ ਉਸ ਦੀਆਂ ਅੱਖਾਂ ਵਿੱਚ ਭਲਾ ਹੈ ਉਹ ਤੁਸੀਂ ਕਰੋਗੇ ਔਰ ਉਸ ਦੇ ਹੁਕਮਾਂ ਉੱਤੇ ਕੰਨ ਲਾਓਗੇ ਔਰ ਉਹਦੀਆਂ ਸਾਰੀਆਂ ਵਿਧੀਆਂ ਨੂੰ ਮੰਨੋਗੇ, ਤਾਂ ਜਿਹੜੀਆਂ ਬਿਮਾਰੀਆਂ ਮੈਂ ਮਿਸਰੀਆਂ ਉੱਤੇ ਪਾਈਆਂ ਹਨ, ਤੁਹਾਡੇ ਉੱਤੇ ਨਹੀਂ ਪਾਵਾਂਗਾ, ਕਿਉਂ ਜੋ ਮੈਂ ਯਹੋਵਾ ਤੁਹਾਡਾ ਪਰਮੇਸ਼ਰ ਨਰੋਇਆ ਕਰਨ ਵਾਲਾ ਹਾਂ। ਕੂਚ 15 ਦੀ 26। ਪ੍ਰਭੂ ਯਿਸੂ ਮਸੀਹ ਜੀ, ਮੈਂ ਤੁਹਾਡਾ ਦਿਲ ਤੋਂ ਧੰਨਵਾਦ ਕਰਦਾ ਹਾਂ, ਕਰਦੀ ਹਾਂ। ਪ੍ਰਭੂ ਜੀ, ਆਪ ਅੱਜ ਤੋਂ 2000 ਸਾਲ ਮਨੁੱਖ ਬਣ ਕੇ ਇਸ ਸੰਸਾਰ ਵਿੱਚ ਆਏ ਅਤੇ ਬਹੁਤ ਸਾਰੇ ਰੋਗੀਆਂ ਨੂੰ ਚੰਗਾ ਕੀਤਾ ਅਤੇ ਭਾਂਤ-ਭਾਂਤ ਦੇ ਰੋਗਾਂ ਤੋਂ ਛੁਟਕਾਰਾ ਦਿੱਤਾ। ਪ੍ਰਭੂ ਯਿਸੂ ਮਸੀਹ ਜੀ, ਤੁਹਾਡਾ ਵਚਨ ਸੱਚਾ, ਜਿਉਂਦਾ ਅਤੇ ਹਰੇਕ ਦੋ ਧਾਰੀ ਤਲਵਾਰ ਨਾਲੋਂ ਤਿੱਖਾ ਹੈ ਅਤੇ ਮਨ ਦੀਆਂ ਸੋਚ ਅਤੇ ਵਿਚਾਰਾਂ ਨੂੰ ਜਾਂਚ ਲੈਂਦਾ ਹੈ। ਅਤੇ ਪ੍ਰਭੂ ਯਿਸੂ ਜੀ, ਆਪ ਕੱਲ੍ਹ, ਅੱਜ ਅਤੇ ਜੁਗੋ ਜੁਗ ਇੱਕੋ ਜਿਹੇ ਹੋ। ਪ੍ਰਭੂ ਜੀ, ਆਪ ਅਲਫਾ ਅਤੇ ਓਮੇਗਾ ਹੋ। ਪ੍ਰਭੂ ਜੀ, ਆਪ ਪਹਿਲੇ ਅਤੇ ਪਿਛਲੇ ਹੋ। ਪ੍ਰਭੂ ਜੀ, ਅੱਜ ਤੋਂ 2000 ਸਾਲ ਪਹਿਲਾਂ ਆਪ ਇਸ ਸੰਸਾਰ ਵਿੱਚ ਸੀ, ਤਾਂ ਆਪ ਨੇ 12 ਸਾਲ ਦੀ ਬਿਮਾਰ ਭੈਣ ਨੂੰ ਚੰਗਾ ਕੀਤਾ ਅਤੇ ਛੁਟਕਾਰਾ ਦਿੱਤਾ। ਇਸ ਵਾਸਤੇ ਪ੍ਰਭੂ ਯਿਸੂ ਜੀ, ਅੱਜ ਮੈਂ ਉਸ ਕੋਹੜੀ ਇਨਸਾਨ ਦੀ ਤਰ੍ਹਾਂ ਤੁਹਾਨੂੰ ਮਿੰਨਤ ਕਰਦਾ ਹਾਂ, ਆਪਣੇ ਪਰਿਵਾਰ ਦੀਆਂ ਸਾਰੀਆਂ ਪਰੇਸ਼ਾਨੀਆਂ, ਸਮੱਸਿਆ ਅਤੇ ਪੈਰਾਂ ਦੇ ਤਲੂਏ ਤੋਂ ਲੈ ਕੇ ਸਿਰ ਦੇ ਵਾਲਾਂ ਤੱਕ ਪੂਰੇ ਸਰੀਰ ਨੂੰ ਪ੍ਰਭੂ ਯਿਸੂ ਜੀ ਆਪ ਦੇ ਪਵਿੱਤਰ ਹੱਥਾਂ ਵਿੱਚ ਸੌਂਪਦਾ ਹਾਂ, ਸੌਂਪਦੀ ਹਾਂ। ਮੇਰੇ ਕੋਲੋਂ ਜੋ ਗਲਤੀਆਂ ਅਣਜਾਣੇ ਅਣਜਾਣੇ ਚ ਹੋਏ ਹਨ, ਆਪਣਾ ਬੱਚਾ ਸਮਝ ਕੇ ਮਾਫ ਕਰ ਦਿਓ ਅਤੇ ਪੂਰਨ ਚੰਗਾਈ ਅਤੇ ਛੁਟਕਾਰਾ ਦਿਓ। ਤੁਹਾਡੇ ਪਵਿੱਤਰ ਨਾਮ ਵਿੱਚ ਮੰਗਦੇ ਹਾਂ। ਆਮੀਨ, ਆਮੀਨ।